ਦੋਸਤੋ, ਦੁਨੀਆ ਦਾ ਪਹਿਲਾ ਬੰਦਾ ਹੋਊ ਇਹ ਤਾਂ ਨਹੀਂ ਮੈਂ ਕਹਿ ਸਕਦਾ, ਪਰ ਮੇਰੇ ਚੈਨਲ ਤੇ ਪਹਿਲਾ ਬੰਦਾ ਗਾ ਜਿਹੜਾ ਮੱਝਾਂ ਦਾ ਦੁੱਧ ਤਿਆਰ ਕਰਕੇ ਵੇਚਦਾ ਗਾ। ਆਮ ਤੌਰ ਤੇ ਮੱਝਾਂ ਗੱਭਣ ਹਰੇਕ ਦੀ ਸੋਲਾਂ, ਸਤਾਰਾਂ, ਅਠਾਰਾਂ, ਵੀਹ ਦੇ ਜਾਂਦੀ ਹੈਗੀ, ਗਾਂ ਹਰੇਕ ਦੀ ਪੱਚੀ, ਤੀਹ, ਪੈਂਤੀ, ਚਾਲੀ ਦੇ ਜਾਂਦੀ ਗੱਭਣ। ਤੇ ਜਦੋਂ ਸੂ ਪੈਂਦੀਆਂ ਉਹੀ ਮੱਝਾਂ ਦਸ, ਬਾਰਾਂ, ਤੇਰਾਂ ਤੇ ਰਹਿ ਜਾਂਦੀਆਂ, ਜਾਂ ਗਾਵਾਂ ਉਹੀ ਅਠਾਰਾਂ, ਵੀਹ, ਪੱਚੀ ਤੇ ਰਹਿ ਜਾਂਦੀਆਂ, ਠੀਕ ਆ। ਤੇ ਬਾਕੀ ਇਹ ਵੀਰ ਆ ਆਪਣੇ ਚੈਨਲ ਤੇ ਕੁਛ ਕੁ ਵੀਡੀਓ ਇਸ ਘਰੋਂ ਪਾਈਆਂ ਨੇ, ਤਿੰਨ ਕੁ ਮੱਝਾਂ ਲਗਭਗ ਵੇਚੀਆਂ ਨੇ, ਚਵਾ ਕੇ ਵੇਚੀਆਂ ਸੱਜਰ ਬਿਲਕੁਲ ਤਿਆਰ। ਇੱਕ ਵੇਚੀ ਹੈ ਵੀਹ ਕਿੱਲੋ ਵਾਲੀ, ਉਹ ਬਾਈ ਤਿਆਰ ਸੀ, ਇੱਕ ਵੇਚੀ ਛੱਬੀ ਕਿੱਲੋ ਵਾਲੀ। ਤੇ ਅੱਜ ਵੀ ਝੋਟੀ ਤੁਹਾਨੂੰ ਬਹੁਤ ਟੌਪ ਕਲਾਸ ਦੁੱਧ ਚੰਗਾ ਤਿਆਰ ਮਗਰ ਕੱਟੀ ਦਿਖਾਉਣੀ ਹੈ। ਜਿਹੜੇ ਭਰਾ ਨੂੰ ਇਸ਼ਕ ਹੋਇਆ ਮਨ ਲੜੂਗੀ ਤੇ ਬਾਈ ਨਾਲ ਸੰਪਰਕ ਕਰ ਲੂ, ਤੇ ਦੋ ਡੰਗ ਚਾਰ ਡੰਗ ਆਪਦੀ ਮਰਜ਼ੀ ਚੋ ਕੇ ਲਿਆ ਸਕਦੇ ਹੋ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ, ਸ਼ੌਂਕ ਨਾਲ ਵੀਡੀਓ ਦੇਖਿਓ ਤੇ ਨਾਲ ਸ਼ੌਂਕ ਨਾਲ ਰੀਝ ਨਾਲ ਸ਼ੇਅਰ ਜ਼ਰੂਰ ਕਰ ਦਿਓ। ਵੀਰੇ ਜਸਕਰਨ ਕੀ ਹਾਲ ਹੈ?
ਠੀਕ ਠਾਕ ਬਾਈ ਜੀ, ਵਧੀਆ।
ਚੜ੍ਹਦੀ ਕਲਾ।
ਜਮਾ ਜੀ।
ਕੱਲ੍ਹ ਥੱਕ ਗਿਆ ਮਿਲੇ ਜਾਂ ਥੋੜ੍ਹਾ ਜਿਹਾ ਨਾ?
ਬਸ ਐਂ ਤਾਂ ਫਿਰ ਥਕੇਵਾਂ ਹੋ ਜਾਂਦਾ ਬਾਈ।
ਹੋ ਜਾਂਦਾ ਨਾ।
ਹਾਂ, ਰਿੰਗ ਝੋਟੇ ਬਾਹਲੇ ਸੀ ਨਾ, ਰਿੰਗ ਪੰਜ ਛੇ ਘੰਟੇ ਚੱਲ ਗਏ ਲਗਾਤਾਰ, ਬਾਹਲਾ ਚੱਲ ਗਿਆ।
ਅੱਛਾ, ਲੰਬਾ ਬਾਹਲਾ ਚੱਲ ਗਿਆ ਰਿੰਗ ਨਾ।
ਹਾਂ, ਲੱਤਾਂ ਦੁਖਣ।
ਹਾਂ, ਤੜਕੇ ਵੀ ਦੋ ਤਿੰਨ ਘੰਟੇ ਉਹ ਹੋ ਗਿਆ ਮਤਲਬ ਜਾ ਸੁਨੇਹਾ ਪਾ ਕੇ ਤੁਸੀਂ।
ਹੁਣ ਅਸੀਂ ਤਾਂ ਉੱਥੇ ਸਾਢੇ ਅੱਠ ਵਜੇ ਪਹੁੰਚ ਗਏ ਸੀ।
ਹਾਂ, ਰਿੰਗ ਲਗਭਗ ਗਿਆਰਾਂ ਕੁ ਵਜੇ ਸਟਾਰਟ ਹੋਇਆਗਾ, ਫਿਰ ਦੋ ਘੰਟੇ ਰਿੰਗ ਚੱਲਿਆ।
ਹਾਂ, ਗਿਆਰਾਂ ਵਜੇ ਸਟਾਰਟ ਹੋਇਆ। ਨਾ ਨਾ, ਦੋ ਘੰਟੇ ਕਿਉਂ ਚੱਲਿਆ? ਰਿੰਗ ਦਾ ਚੱਲੀ ਗਿਆ ਤਿੰਨ ਵਜੇ ਤਾਈਂ,
ਪਰ ਹਾਂ ਰਿੰਗ ਹਾਂ ਤਿੰਨ ਵਜੇ ਫੈਸਲੇ ਹੋਏ ਅੱਗੇ।
ਤਿੰਨ ਵਜੇ ਫੈਸਲੇ ਹੋਇਆ, ਲੱਤਾਂ ਲੈ ਗਈਆਂ।
ਬਿਲਕੁਲ ਬਿਲਕੁਲ।
ਝੋਟਾ ਵੀ ਵਿਚਾਰਾ ਉਹ ਖੜਾ ਦੇਖ ਲੈ, ਹੁਣ ਖਾਣ ਲੱਗਿਆ, ਥੱਕਿਆ ਉਹ ਵੀ।
ਹਾਂ ਤੇ ਹੂੰ ਥੱਕਿਆ ਉਹ ਵੀ ਥਕਾਵਟ 'ਚ ਪਿਆ ਗਾ।
ਹਾਂ,
ਤੇ ਜਸਕਰਨ ਬਾਈ ਆਪਾਂ ਪਹਿਲਾਂ ਤਾਂ ਐਡਰੈਸ ਸਾਂਝਾ ਕਰ ਦਈਏ ਆਪਣਾ।
ਪਿੰਡ ਬਾਈ ਆਪਣਾ ਆਨੰਦਗੜ੍ਹ, ਜ਼ਿਲ੍ਹਾ ਮਾਨਸਾ, ਝਨੀਰ ਦੇ ਤੇ ਬੋਹਾ ਦੇ ਸਾਹਨੇ ਚ ਪਿੰਡ ਆਪਣਾ।
ਹੂੰ ਹੂੰ ਜੀ, ਤੇ ਸੰਪਰਕ ਨੰਬਰ?
ਅਠਾਨਵੇਂ ਸੱਤ ਚੁਰਾਸੀ ਨੱਬੇ ਪੰਜ ਛਿਹੱਤਰ।
ਠੀਕ ਆ। ਪਹਿਲਾਂ ਵਾਲੀ ਮੱਝ ਦੀ ਆਪਾਂ ਗੱਲ ਬਾਅਦ ਚ ਐਡ ਕਰ ਲਾਂਗੇ, ਪਹਿਲਾਂ ਇੱਥੋਂ ਸਟਾਰਟ ਕਰ ਲਿਆ ਜਿਹੜੀ ਮੱਝ ਵੇਚਣੀ ਆ। ਮਗਰ ਕੱਟੀ ਆ ਪਹਿਲਾਂ ਤਾਂ।
ਕੱਟੀ ਵੀਰੇ।
ਅੱਛਾ, ਇਹ ਸੂਆ ਕਿਹੜਾ ਮੱਝ ਦਾ?
ਤੀਜਾ।
ਤੀਜਾ ਸੂਆ ਆ ਗਿਆ।
ਹਾਂਜੀ,
ਤੇ ਸੂਈ ਨੂੰ ਲਗਭਗ ਪੰਦਰਾਂ ਕੁ ਦਿਨ ਦੀ ਲੱਗਦੀ ਨਾ ਕੱਟੀ।
ਪੰਦਰਾਂ ਦਿਨ। ਕੈਮਰੇ ਲੱਗਿਆ ਵੀਰੇ, ਆਪਾਂ ਤਾਂ ਜਿੰਨੀ ਗੱਲ ਕਹਿੰਦੇ ਹੁੰਦੇ ਪ੍ਰੂਫ ਸਮੇਤ ਹੁੰਦੀ ਆ ਆਪਣੀ, ਫਾਲਤੂ ਗੱਲ ਨਹੀਂ ਹੁੰਦੀ ਕੋਈ।
ਹੂੰ
ਪੰਦਰਵਾਂ ਦਿਨ ਹੈ ਸੂਈ ਨੂੰ, ਅੱਜ ਵੀ ਸਾਢੇ ਚੌਦਾਂ ਹੀ ਮੰਨ ਤੂੰ, ਪੰਦਰਾਂ ਵੀ ਨਹੀਂ ਹੈਗੇ ਪੂਰੇ।
ਦਿਨ ਚੱਲੇ ਹੀ ਅਜੇ ਤਾਂ।
ਹਾਂ, ਤੇ ਪੰਦਰਵਾਂ ਦਿਨ ਸੂਈ ਨੂੰ ਹੈ, ਦੁੱਧ ਵੀਹ ਕਿੱਲੋ ਤਿਆਰ ਹੈ।
ਹਾਂ ਹਾਂਜੀ, ਤੋਲ ਕੇ ਵਾਲਾ ਆਪਣਾ ਤਾਂ ਦੂਜਾ ਹੁੰਦਾ ਹੀ ਨਹੀਂ ਆਪਣਾ ਤਾਂ।
ਤੇ ਹਾਂ, ਅਗਲਾ ਅਠਾਰਾਂ ਮੰਨ ਕੇ ਆਵੇ।
ਠੀਕ ਆ।
ਇੱਕ ਗੱਲ ਹੋਰ, ਜਦੋਂ ਬੰਦਾ ਆ ਕੇ ਹੁਣ ਤਿੰਨ ਡੰਗ ਚਾਰ ਡੰਗ ਚੋਂਦਾ, ਉਦੋਂ ਨਾ ਬਾਈ ਬੱਚੇ ਨੂੰ ਦੁੱਧ ਨਹੀਂ ਛੱਡਦਾ ਅਗਲਾ,
ਹੂੰ ਹਾਂ। ਹੂੰ
ਕਿਉਂਕਿ ਅਗਲਾ ਸਾਰਾ ਤੋਲਦਾ। ਹੁਣ ਠੰਡ ਦਾ ਟਾਈਮ ਹੈ, ਜੇ ਹੁਣ ਚਾਰ ਡੰਗ ਕੁਦਰਤੀ ਬੱਚੇ ਨੂੰ ਦੁੱਧ ਨਾ ਪਿਆ ਤਾਂ ਮੱਝ ਦੇਖ ਬੱਚੇ ਨਾਲ ਹੀ ਹੁੰਦੀ ਹੈ, ਠੀਕ ਹੈ ਨਾ।
ਹੂੰ ਹੂੰ ਬੱਚੇ ਨਾਲ ਹੀ ਆ। ਹਾਂ ਹਾਂ,
ਉਹ ਅਗਲਾ ਆਪਦੀ ਤਸੱਲੀ ਮੁਤਾਬਕ ਚਾਹੇ ਇੱਕ ਥਣ ਜਿਵੇਂ ਵੀ ਅਗਲੇ ਨੂੰ ਠੀਕ ਲੱਗਦਾ ਮਨ ਖੜਾ ਕੇ ਆਪਦਾ ਬੱਚੇ ਨੂੰ ਦੁੱਧ ਜ਼ਰੂਰ ਪਿਆਵੇ, ਵੀ ਆਪਾਂ ਬੱਚੇ ਨੂੰ ਦੁੱਧ ਪਿਆਵਾਂਗੇ।
ਮਨ ਖੜਦਾ ਹੋਇਆ। ਹੂੰ
ਅਗਲਾ ਕਹੇ ਵੀ ਮੈਂ ਪੀਣ ਨਹੀਂ ਦਿੰਦਾ, ਵੀ ਮੈਂ ਤਾਂ ਸਾਰੀ ਚੋਣਾ, ਉਹ ਅਗਲਾ ਇੱਕ ਡੰਗ ਦੋ ਡੰਗ ਕਰਕੇ ਦੇਖ ਲੇ, ਪਰ ਆ ਚਾਰੇ ਡੰਗ ਆਪਾਂ ਬਈ ਦੁੱਧ ਪਿਆਵਾਂਗੇ, ਠੀਕ ਹੈ ਨਾ।
ਹੂੰ ਹਾਂ ਹਾਂ ਬਿਲਕੁਲ। ਠੀਕ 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 ਬਿਲ ਉਹ ਚੰਗ ਚੰਗੀ ਹੁੰਦੀ ਹੈਗੀ।
ਕਿਉਂਕਿ ਗੱਲ ਜਿਹੜੀ ਪਹਿਲਾਂ ਦੱਸੀ ਉਹਦਾ ਫਾਇਦਾ ਹੈ। ਹਾਂ, ਅਗਲਾ ਕਹੇ ਬਾਈ ਤੂੰ ਤਾਂ ਵੀਡੀਓ ਚ ਐਂ ਕਹਿੰਦਾ ਸੀ।
ਠੀਕ, ਚਾਹੇ ਇੱਕ ਇੱਕ ਸਾਈਡ ਮਗਲਾ ਮੂਹਰਲਾ ਬੱਚੇ ਨੂੰ ਚੁੰਘਾਲੇ, ਅੱਧਾ ਚੋਲੇ ਅੱਧਾ
ਇੱਕ ਥਣ ਚੰਗਾ ਦੇ, ਮੂਰਲਾ ਚੰਗਾ ਦੇ, ਚਾਹੇ ਇੱਕ ਥਣ ਦਾ ਦੁੱਧ ਕੱਢ ਕੇ ਅੱਡ ਨਾਪ ਲੇ ਦੂਜਾ, ਹਾਂ ਜਿਵੇਂ ਮਰਜ਼ੀ ਤਸੱਲੀ ਕਰ ਲੈ ਮੰਨ ਲਾ, ਪਰ ਆਪਾਂ ਬੱਚੇ ਨੂੰ ਦੁੱਧ ਪਿਆਵਾਂਗੇ ਤਾਂ ਹੀ ਆਪਾਂ ਦੋ ਕਿੱਲੋ ਘੱਟ ਕਹਿੰਦੇ ਆ ਬਾਈ, ਵੀ ਅਠਾਰਾਂ ਮੰਨ ਲਿਆ ਅਗਲਾ, ਦੁੱਧ ਨਿਕਲੂ ਵੀ।
ਬਰਾਬਰ ਦੂਜੇ ਤੋਲਿਆ ਜਾਊਗਾ, ਦੂਜੇ ਡੰਗ ਦੂਜੇ ਥਾਂ ਚੋਲੇ ਨਾ ਦੁੱਧ ਬਰਾਬਰ ਪਤਾ ਲੱਗ। ਠੀਕ ਹੈ, ਦੁੱਧ ਠੀਕ ਹੈ ਠੀਕ ਆ ਠੀਕ ਹੈ।
ਹਾਂ
ਤੇ ਅਠਾਰਾਂ ਤਾਂ ਜਾਨੀ ਉਹ ਬੱਚੇ ਨਾਲ ਹੀ ਆ, ਦੁੱਧ ਨੈਟ ਵੀਹ ਆਪਣਾ ਅੱਜ।
ਹਾਂ,
ਠੀਕ ਆ, ਦਿਨ ਹਜੇ ਪੰਦਰਾਂ ਹੋਇਆ ਤੇ ਲਗਭਗ ਉਮੀਦ ਫਿਰ ਕਿ ਸਾਂਭ ਸੰਭਾਲ ਤੇ ਡਿਪੈਂਡ ਕਰਦਾ।
ਹਜੇ ਤਾਂ ਬਈ ਮੈਲਾ ਮੂਲਾ ਚੱਲਣ, ਮੈਲਾ ਸਿੱਟ ਕੇ ਚੱਲਣ ਦੇ, ਹਜੇ ਤਾਂ ਬਹੁਤ ਕੁਝ ਕਰਨਾ ਇਹਨੇ
ਠੀਕ ਹੈ। ਹੂੰ ਲੈ ਪਹਿਲਾਂ ਤੁਹਾਨੂੰ ਮੱਝ ਦੀ ਬਣਤਰ ਦਿਖਾਉਣਾ ਮਿੱਤਰੋ। ਇੱਥੋਂ ਸ਼ੁਰੂ ਹੋ ਗਿਆ ਲੇਵਾ ਸੂ ਕੋਲੋਂ ਤੇ ਐਂ ਜਾਂਦਾ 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 ਮਿੱਤਰੋ, ਦੇਖੋ ਥਣ ਦੇਖੋ, ਜਿਹਨੂੰ ਪੀੜ੍ਹੇ ਨੇ ਪਾਵੇ ਆਮ ਹੀ ਸੁਣਿਆ ਜਾਂਦਾ ਗਾ, ਆਹ ਪੀੜ੍ਹੇ ਥਣ ਹੁੰਦੇ ਹੈਗੇ। ਠੀਕ ਹੈ, ਚਾਰੇ ਥਣ ਬਿਲਕੁਲ ਸੋਹਣੇ ਗੈਪ 'ਚ ਲੱਗੇ, ਇੱਕੋ ਹੀ ਥਣ, ਮੁੱਠੀ ਵਾਲੀ ਚਵਾਈ ਹੈਗੀ। ਧਾਰ ਧੁਰ ਕਿੰਨੀ ਕੁ ਪੋਲੇ ਫਿਰ?
ਵੀਰੇ। ਆਪਣੀ ਆਪਾਂ ਜਿਹੜੀ ਚੀਜ਼ ਦੀ ਸਿਲੈਕਸ਼ਨ ਕਰਦੇ ਆ, ਆਪਣੇ ਪਿੱਠੇ ਦਾ ਛਾਨਣਾ ਨਹੀਂ ਕਹਿੰਦੇ ਹੁੰਦੇ, ਆਪਦੀ ਮੂੰਹੋਂ ਆਪਦੀ ਬੜਾਈ ਕਰਨੀ ਮਾੜੀ ਹੈ।
ਕਰਨੀ? ਹਾਂ,
ਹਾਂ, ਆਪਣਾ ਤਾਂ ਚਾਹੇ ਜਵਾਕ ਚੋਈ ਚੱਲੇ, ਆਪਾਂ ਥਣ ਲੇਵੇ ਦੀ ਮਾੜਾ ਪਸ਼ੂ ਲੈਣਾ ਹੀ ਨਹੀਂ।
ਠੀਕ ਆ। ਹੂੰ ਤਾਂ ਕੱਟੀ ਸੀਮਨ ਕਿਹੜੀ ਦੀ ਆ ਗਈ ਮਗਰ?
ਐਮ ਉਨੱਤੀ ਦੀ ਹੈ ਵੀ।
ਮਗਰ ਕੱਟੀ ਐਮ ਉਨੱਤੀ ਦੀ ਆ ਗਈ।
ਹਾਂ, ਇਹ ਵੀ ਡੀ ਐਨ ਏ ਦੀ ਜ਼ਿੰਮੇਵਾਰੀ ਹੈ, ਅਗਲਾ ਕਰਾ ਲੇ ਚਾਹੇ, ਜੇ ਨਾ ਨਿਕਲੇ ਤਾਂ ਵੀ ਆਪਾਂ ਨੂੰ ਡੰਡ ਲਾ ਸਕਦਾ ਬੰਦਾ।
ਓਕੇ, ਠੀਕ। ਹੂੰ ਠੀਕ ਹੈ, ਜ਼ਿੰਮੇਵਾਰੀ ਸਾਰੀ ਗੱਲ ਦੀ।
ਹਾਂ,
ਠੀਕ ਹੈ, ਲੈ ਮੂੰਹ ਦਿਖਾ ਦਈਏ ਉਹਦਾ ਹੁਣ, ਮੂੰਹ ਦਿਖਾਈ ਕਰੀ ਆਪਾਂ ਮੱਝ ਦੀ। ਤੇ ਲੈ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਚੰਗੇ ਢਾਂਚੇ ਦੀ, ਚੰਗੇ ਕੱਦ ਕਾਠ ਦੀ।
ਦਿਖਾਓ ਜੀ। ਇਹ ਮੱਝ ਇਹ ਮੱਝ ਸਹਾਰ ਯੂਨੀਵਰਸਿਟੀ ਤੋਂ ਬੋਲੀ ਤੇ ਖਰੀਦੀ ਹੋਈ ਮੱਝ ਹੈ।
ਹਾਂਜੀ। ਅੱਛਾ,
ਉਹ ਜਦੋਂ ਆਹ ਆ ਜੇ ਨਾ, ਜਿਵੇਂ ਹੁਣ ਇਹਦੇ ਮੱਥੇ 'ਚ ਫੁੱਲ ਆ ਗਿਆ, ਉਹ ਕੱਢ ਦਿੰਦੇ ਨੇ, ਪਿਓਰਟੀ ਰੱਖਣੀ ਹੁੰਦੀ ਹੈ।
ਹਾਂ, ਉਹ ਫਿਰ ਉਹਨਾਂ ਨੇ ਤਾਂ ਪਿਓਰ ਬਰੀਡ ਰੱਖਣੀ ਹੈ।
ਹੋਰ ਸਾਰੀ ਜੈਡ ਬਲੈਕ ਹੈ ਇਹ, ਬਸ ਮੱਥੇ 'ਚ ਫੁੱਲ ਆ ਗਿਆ ਉਹ ਕੱਢਤੀ।
ਹਾਂ ਬਿਲਕੁਲ, ਹਾਂ ਹਾਂ, ਵੀ ਮੱਥੇ ਗ੍ਰੇਡਡ ਚ ਉਹਨਾਂ ਨੇ ਬਾਹਰ ਕਰਤੇ।
ਉੱਥੋਂ ਬੋਲੀ ਤੇ ਖਾਲੀ ਸੀਗੀ ਮੰਨ ਲਾ ਉਦੋਂ, ਅਫਸਰ ਝੋਟੀ ਲਈ ਹੋਈ ਹੈ ਇਹ, ਜਿਹੜੇ ਬੰਦੇ ਤੋਂ ਆਪਾਂ ਲਈ, ਆਪਣੇ ਯਾਰ ਬੇਲੀ ਹੈ ਜਿਹਤੋਂ ਆਪਾਂ ਲਈ।
ਹਾਂ। ਹੂੰ ਠੀਕ ਹੈ।
ਆਪਾਂ ਊਂ ਬਾਈ ਵੀਹ ਕਿੱਲੋ ਵਾਲੀਆਂ ਰੋਜ਼ ਕਿੱਥੇ ਥੇ ਹੁੰਦੀਆਂ ਨੇ।
ਕੌਣ ਵੇਚਦਾ ਵੀਰੇ? ਲੈ ਐਂ ਕਰ ਜਿਸ ਕਾਰਨ ਗੇੜਾ ਕਢਾ ਦੀ ਫਿਰ ਮੱਝ ਦਾ ਆਪਾਂ ਤੋਰ ਕੇ।
ਹਾਂ, ਨਾ ਵੇਚੇ ਕੋਈ ਨਾ ਥੇ ਹੁੰਦੀਆਂ ਜੀ ਬਾਈ।
ਲੈ ਤੋਰ ਫਿਰ ਬੋਚ ਕੇ।
ਤਿਲਕਣਾ ਥੋੜੀ ਜਿਹੀ ਉਰੇ, ਮਾੜਾ ਜਿਹਾ ਧਿਆਨ ਰੱਖੀ ਬਸ।
ਹਾਂ, ਮੈਂ ਵੀ ਕਹਿਣਾ ਤੂੰ ਮੱਝ ਨੂੰ ਬਚਾ ਕੇ ਰੱਖੀ, ਆਪਾਂ ਤਾਂ ਇਹ ਦੇਖ ਕੇ ਫਿਰ ਮੱਝ ਦਾ ਔਖਾ ਹੋ ਜੂ ਜ਼ਿਆਦਾ।
ਹੋਰ ਬਾਈ, ਮੱਝ 'ਚ ਬਾਜਨ ਵਾਲਾ ਨਾ, ਵੱਡੀ ਵਾਲੀ ਹੈ ਮੱਝ,
ਟਿਕਾਈ ਜਨਾ ਬਾਜਣਾ, ਹਾਂ ਟਿਕਾਈ ਜਨਾ ਲੈ ਚਲੀ ਲੈ ਨਾਲ ਨਾਲ ਨੂੰ। ਤੇ ਕੱਦ ਮਿੱਤਰੋ ਪੂਰਾ ਫੁੱਲ, ਬੇਲ ਚੰਗੀ ਹੈ, ਢਾਂਚਾ ਮੱਝ ਦਾ ਚੰਗਾ। ਤੇ ਬਾਕੀ ਜਿਹੜੇ ਭਰਾ ਨੇ ਦੇਖੋ ਚੰਗੀ ਕੀਮਤ ਭਰਨੀ ਆ ਮੱਝ ਦੀ। ਤੇ ਇੱਥੋਂ ਚਾਲ ਦੇਖੋ, ਮੱਝ ਪੱਕੇ ਥਾਂ, ਉਹ ਮੈਟ ਤਿਲਕਦੀ ਤਾਂ ਥੋੜੀ ਔਖੀ ਹੋ ਕੇ ਤੁਰਦੀ ਸੀ। ਲੰਬੀ ਤੋਲਾ ਹਜੇ ਕਰਨ ਵੀ ਕਢਾ ਲਾ ਗੇੜਾ, ਕੋਈ ਗੱਲ ਨਹੀਂ।
ਲੰਮੀ ਤੋਰ ਲੈਣਾ ਵੀਰੇ।
ਤੇ ਚਾਲ ਚੈੱਕ ਕਰ ਸਕਦੇ ਹੋਗੇ, ਥਣਾਂ ਦਾ ਗੈਪ ਸਜੇ ਮਾਝੀ ਦਾ ਬਾਕਮਾਲ ਹੈਗਾ। ਟਾਵੇਂ ਟਾਵੇਂ ਘਰੇ ਨੇ ਦੁੱਧ ਵਾਲੀਆਂ ਮੱਝਾਂ ਮਿਲਣੀਆਂ ਤੇ ਸੌ ਚੋਂ ਕੋਈ ਇੱਕ ਘਰ ਹੋਊ ਜਿੱਥੋਂ ਤੁਹਾਨੂੰ ਖਰੀਦਣ ਨੂੰ ਇਹੋ ਜਿਹੀ ਮੱਝ ਮਿਲ ਜੂਗੀ। ਠੀਕ ਹੈ, ਨਹੀਂ ਤਾਂ ਆਮ ਹਰੇਕ ਘਰ ਦੇ ਜਿਹਦੇ ਕੋਲ ਹੋਊ ਅਠਾਰਾਂ ਵਾਲੀ, ਉਹ ਛੇਤੀ ਵੇਚਦਾ ਨਹੀਂਗਾ। ਤਾਂ ਵੀਰ ਨੇ ਤਿੰਨ ਕੁ ਮੱਝਾਂ ਤੋਂ ਪਹਿਲਾਂ ਵੇਚੀਆਂ, ਇੱਕ ਛੱਬੀ ਵਾਲੀ ਸੀਗੀ, ਇੱਕ ਜਿਸ ਕਾਰਨ ਛੱਬੀ ਕਿੱਲੋ ਵਾਲੀ ਸੀ ਨਾ ਆਪਣੇ ਕੋਲੇ ਜਿਹੜੀ ਵੇਚੀ ਸੀ ਆਪਾਂ,
ਹਾਂ ਬਾਈ, ਇੱਕ ਬਾਈ ਪਲੱਸ ਸੀ
ਇੱਕ ਬਾਈ ਕਿੱਲੋ ਵਾਲੀ ਸੀ। ਹਾਂ,
ਤੇ ਇੱਕ ਮੰਨ ਲਾ ਆਹ ਹੋ ਗਈ,
ਇੱਕ ਇਹ ਇੱਕ ਜਿਹੜਾ ਪਿੱਛੇ ਆਪਾਂ ਹੁਣ ਵੇਚੀ ਹੈਗੀ, ਪਹਿਲਾਂ ਉਹਦੇ ਉਸੇ ਪਹਿਲਾਂ ਵਾਲੇ ਬੰਦੇ ਨਾਲ ਗੱਲ ਹੋ ਗਈ ਸੀ ਆਪਣੀ ਜਿਹੜੀ ਮੱਝ ਦੀ।
ਇੱਕ ਰੌ ਆਪਾਂ ਉਹ ਰੌਣਕ ਡੇਅਰੀ ਫਾਰਮ ਤੇ ਵੇਚੀ ਆ ਬਾਈ।
ਹਾਂ।
ਪਹਿਲਣ ਝੋਟੀ ਸੀ, ਚਾਰ ਦੰਦ ਸੀ ਤੇ ਦੁੱਧ ਮੌਕੇ ਤੇ ਅੱਠ ਦਿਨਾਂ ਦੀ ਸੂਈ ਸੀ, ਸੋਲਾਂ ਕਿੱਲੋ ਤਿਆਰ ਸੀ।
ਹੂੰ ਹੂੰ ਹਾਂ, ਉਹ ਵੀ ਝੁੱਟ ਤੂੰ ਮੈਨੂੰ ਫੋਨ ਕਰਿਆ, ਮੈਂ ਉਹਦੇ ਵਿਆਹ 'ਚ ਸੀਗਾ।
ਹਾਂ
ਹਾਂ, ਤੇ ਅੱਜ ਵੀ ਹੁਣ ਬਾਈ ਕਹਿੰਦਾ ਵੀ ਤੂੰ ਆ ਵੀਰ ਨੇ ਕਹਿੰਦਾ ਤੇ ਆਪਾਂ ਭੇਜੀਏ ਦਰਸ਼ਕਾਂ ਕੋਲੇ ਨਾ। ਤੇ ਇਹ ਤਾਂ ਹੁਣ ਆਪਾਂ ਕੋਈ ਤਾਰੀਫ ਜਿਹੜੇ ਸੀਗੇ ਗੁਣ ਆਪਾਂ ਗਿਣਿਆ ਤੇ, ਠੀਕ ਹੈ, ਹੁਣ ਰਹੀ ਆਲੇ ਦੀ ਮਰਜ਼ੀ ਤੇ ਮੁੱਲ ਵਾੜੀ ਫਿਰ।
ਜੀ। ਮੁੱਲ ਵੀਰੇ ਫੋਨ ਤੇ ਹੋਊਗਾ, ਕੋਈ ਲੱਖ ਦੋ ਲੱਖ ਵਾਲਾ ਤਾਂ ਦੇਖ ਆਪਾਂ ਨੂੰ ਫੋਨ ਕਰੀ ਨਾ ਵੀਰੇ, ਮਤਲਬ ਹੀ ਨਹੀਂ, ਸਮਝੋ ਗੱਲ, ਕਿਉਂਕਿ ਆਪਾਂ ਅਗਲੇ ਦੇ ਨਖਰੇ ਚੱਕਣ ਨੂੰ ਤਿਆਰ ਆ।
ਠੀਕ ਹੈ, ਉਹ ਤਾਂ ਹੈ ਹੀ ਨਹੀਂ, ਮਤਲਬ ਹੀ ਨਹੀਂ। ਹਾਂ ਬਿਲ ਬਿਲਕੁਲ।
ਹਾਂ, ਤੇ ਅਗਲਾ ਆਪਣਾ ਚੱਲੇ ਨਖਰ, ਆਪਣਾ ਤਾਂ ਇੱਕੋ ਹੀ ਨਖਰਾ ਹੈ
ਸੁਣੋ, ਹਾਂ ਦੇਖੋ ਵੀਰੇ, ਸਿਉਨਾ ਖਰੀਦਣਾ, ਸਿਉਨੇ ਦਾ ਭਾਅ ਲੱਗਣਾ।
ਲੱਗਣਾ। ਬਿਲਕੁਲ ਬਿਲਕੁਲ, ਭਾ ਲੱਗਣਾ।
ਹੁਣ ਜਿਹੜੇ ਬੰਦੇ ਦੇ ਕੀੜਾ ਵੀ ਵੀਹ ਕਿੱਲੋ ਵਾਲੀ ਲੈਣੀ ਹੈ, ਪਰ ਮਿਣ ਕੇ ਲੈਣੀ ਹੈ, ਆ ਜਾਓ, ਠੀਕ ਹੈ ਨਾ।
ਹੂੰ, ਆ ਜਾਓ, ਬਸ ਸਿੱਧੀ ਗੱਲ।
ਹੁਣ ਜਿਵੇਂ ਹੁਣ ਵਿੱਚ ਕਮੈਂਟਾਂ ਵਾਲੇ ਸੀ, ਕਹਿਣੀ ਸੀ ਜ਼ਰੂਰ ਮੈਂ ਗੱਲ।
ਤੇ ਇੱਕ ਗੱਲ ਇੱਕ, ਹਾਂ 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 ਹਾਂ, ਮੈਂ ਕਹਿਣ ਲੱਗਿਆ ਸੀ।
ਹੁਣ ਛੱਬੀ ਕਿੱਲੋ ਦੁੱਧ ਸੀ, ਉਹ ਤੇ ਮੈਂ ਲਿਖਿਆ ਸੀ ਵੀ ਜੇ ਸੌ ਗ੍ਰਾਮ ਵੀ ਘਟ ਗਿਆ ਵੀ ਆਪਾਂ ਖਰਚਾ ਡਬਲ ਦੇ ਕੇ ਤੋਰਾਂਗੇ ਬੰਦੇ।
ਹਾਂ ਹਾਂ, ਬਿਲਕੁਲ।
ਦੀਵਾਲੀ ਦਾ ਤੇ ਵਿਸ਼ਵਕਰਮਾ ਦਾ ਦਿਨ ਸੀ, ਪੜਾਕੇ ਪਈ ਗਏ, ਪਸ਼ੂ ਡਰਦੇ ਹੁੰਦੇ ਆ।
ਹੂੰ ਹੂੰ
ਤੇ ਉਹਦੇ ਵਿੱਚ ਕਮੈਂਟ ਪਤਾ ਕੀ ਕਰੀ ਜਾਂਦੇ ਸੀ ਲੋਕ, ਇਹ ਬਾਰਾਂ ਵੀ ਨਹੀਂ ਦਿੰਦੀ, ਇਹ ਤੇਰਾਂ ਵੀ ਨਹੀਂ ਦਿੰਦੀ।
ਹੂੰ ਲੈ ਉਹ ਤੇਰਾ ਭਲਾ ਹੋ ਜੇ।
ਉਹ ਵੀ ਬੋਲਿਓ ਜਿਹੜੇ ਨੇ ਛੱਬੀ ਕਿੱਲੋ ਕਹਿਤਾ, ਚੱਲ ਕਹਿਣ ਵਾਲੇ ਤਾਂ ਕਹਿਤਾ,
ਇਹ ਨਾਲੇ ਐਂ ਤਾਂ ਕਹੇ ਨਹੀਂ ਵੀ ਦਊਗੀ, ਦਿੰਦੀ ਕਿਹਾ, ਤਿਆਰ ਕਿਹਾ।
ਹਾਂ ਵੀ ਤਿਆਰ ਹੈ। ਅੱਛਾ ਬੰਦਾ ਇਹ ਵੀ ਕਹੀ ਜਾਂਦਾ ਵੀ ਜੇ ਭਾਈ ਘੱਟ ਦਿੱਤਾ ਮੈਂ ਜ਼ਿੰਮੇਦਾਰ ਆ, ਸੁਣ ਮੇਰੇ ਘਰੇ ਤੋਲੋ ਆ ਜਾਓ, ਠੀਕ ਹੈ।
ਹਾਂ ਹਾਂ
ਤੇ ਜਿਹੜਾ ਲੈ ਕੇ ਗਿਆ ਉਹ ਐਡਾ ਹੀ ਪਾਗਲ ਸੀਗਾ ਵੀ ਉਹ ਐਂ ਫੜ ਕੇ ਰੱਸਾ ਲੈ ਗਿਆ।
ਹਾਂ, ਐਂ ਲੈ ਗਿਆ ਹੋਊਗਾ, ਐਡੀ ਕੀਮਤ ਦੀ ਮੱਝ ਐਂ ਥੋੜੀ ਲੈ ਗਿਆ ਹੋਊਗਾ।
ਵੀਰੇ ਜਿਹੜੇ ਨੇ ਤਿੰਨ ਚਾਰ ਲੱਖ ਰੁਪਈਆ ਲਾਉਂਦਾ ਨਾ, ਤਿੰਨ ਚਾਰ ਲੱਖ ਹੀ ਨਖਰਾ ਕਰਦਾ ਅਗਲਾ,
ਬਿਲਕੁਲ ਬਿਲਕੁਲ। ਯਾਰ ਗੱਲ ਸੁਣੋ, ਜਿਹਨੇ ਦਸ ਹਜ਼ਾਰ ਦੀ ਕੱਟੀ ਲੈਣੀ ਹੈ ਨਾ, ਦਸ ਹਜ਼ਾਰ ਦੀ ਕੱਟੀ ਨਖਰ ਤਾਂ ਉਦੋਂ ਨਹੀਂ ਚੱਲੇ ਜਾਂਦੇਗੇ, ਤੇ ਐਡੀ ਮੱਝ ਨਖਰ ਕਿਹੜਾ ਚੱਲੂਗਾ?
ਐ ਖੜਕਾ ਕੇ ਲੈ ਜਾਂਦਾ ਬਾਈ। ਹਾਂ ਵੀਰੇ ਖੜਕਾ ਕੇ ਲਿਆਂਦਾ, ਅੱਗੇ ਪਿੱਛੋਂ ਛੇ ਸੱਤ ਤਾਂ ਬੰਦੇ ਆਉਂਦੇ ਅਗਲੇ, ਠੀਕ ਹੈ।
ਹਾਂ,
ਅਗਲਾ ਕਹਿੰਦਾ ਯਾਰ ਕਿਤੇ ਆਪਣੀ ਕੋਈ ਚੀਜ਼ ਦੇਖਣ ਕੰਨੀ ਨਾ ਰਹਿ ਜੇ।
ਰਹਿ ਨਾ ਜਾਵੇ, ਰਹਿ ਨਾ ਜਾਵੇ।
ਹਾਂ ਇਹ ਐਂ ਚੀਜ਼ ਹੁੰਦੀ ਹੈ ਜਦੋਂ ਪੈਸੇ ਲਾਉਣੇ ਆਪਾਂ।
ਤੇ ਇੱਥੋਂ ਤੁਹਾਨੂੰ ਦੁਬਾਰਾ।
ਉਹਨਾਂ ਨੇ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਉਹਨਾਂ ਨੇ ਬੱਕਰੀ ਨਹੀਂ ਲਈ ਹੁੰਦੀ ਕਦੇ।
ਹੂੰ, ਉਹੀ ਦੇਖੋ, ਜਿਹੜੇ ਬੰਦੇ ਨੂੰ ਪਤਾ ਹੈ ਵੀ ਐਡੀ ਮੱਝ ਮਿਲਦੀ ਨਹੀਂ ਕਿਤੋਂ, ਕਿੱਡੀ ਮਿਹਨਤ ਨਾਲ ਮਿਲਦੀ ਹੈ।
ਉਹ ਉਹ ਕਮੈਂਟ ਵੀ ਪਤਾ ਕਿੱਥੇ ਬੈਠੇ ਕਰਦੇ ਆ, ਕਮੈਂਟ ਦਾ ਵੀ ਮੈਂ ਤੈਨੂੰ ਦੱਸ ਦਿੰਦਾ, ਜਾਂ ਤਾਂ ਰਜਾਈ 'ਚ ਪਏ ਕਰਦੇ ਹੁੰਦੇ ਆ ਉਹ, ਉਹਨਾਂ ਨੇ ਪਸ਼ੂ ਨਹੀਂ ਹੁੰਦਾ, ਜਾਂ ਹੱਗਦੇ ਕਰਦੇ ਹੁੰਦੇ ਆ, ਫਲੱਸ਼ 'ਚ ਬੈਠੇ ਫੋਨ ਚਲਾਉਂਦੀ ਆ ਮੰਡੀਰ ਬਾਲੀ ਹੁਣ ਹੈਂ, ਤੇ ਹਾਂ ਉੱਥੇ ਕਰਦੇ ਆ।
ਹੂੰ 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 ਹਾਂ ਹਾਂ ਹਾਂ, ਕਰਦੀ ਆ। ਅੱਜ ਹੀ ਅੱਜ ਹੀ ਮੈਂ ਮੇਲੇ 'ਚ ਸੀਗਾ, ਤੜਕੇ ਮੈਂ ਲੰਘਿਆ ਜਾਵਾਂ, ਉੱਥੇ ਫਲੱਸ਼ਾਂ ਬਣੀਆਂ ਬਣੀਆਂ, ਉਹ ਮਹਾਰਾਜ ਬੈਠਾ ਗੀਤ ਲਾਈ ਬੈਠਾ ਫਲੱਸ਼ ਦੇ ਵਿੱਚ।
ਮੈਂ ਕਿਹਾ ਉਤਰਦੀ ਨਹੀਂ ਲੋਕਾਂ ਦੀ ਬਈ ਹੈਂ।
ਆਹ ਕੁਛ ਹੋਇਆ ਪਿਆ ਯਾਰ ਹਨਾ।
ਹਾਂ ਹੁਣ ਮੇਰੀ ਛੇ ਫੁੱਟ ਇੱਕ ਇੰਚ ਹਾਈਟ ਆ, ਠੀਕ ਹੈ, ਤੇ ਮੇਰੇ ਮੇਰੇ ਮੋਢੇ ਤੇ ਬਰੋਬਰ ਦੇਖ ਮੱਝ ਉਹਨੇ
ਤੇ ਲੈ ਮੱਝ 'ਚ ਨਿਗਾਹ ਮਾਰ ਲਿਓ ਮਿੱਤਰੋ। ਹੂੰ, ਠੀਕ ਆ, ਸਹੀ ਆ, ਸਹੀ ਆ, ਘੈਂਟ ਆ ਗੱਲਬਾਤ ਯਾਰ ਹਨਾ।
ਹੈਂ। ਹਾਂ ਵੀਰੇ ਬਾਕੀ ਤਿਆਰ ਦੁੱਧ ਦਾ ਸਵਾਦ ਹੀ ਵੱਖਰਾ
ਉਹ ਨਹੀਂ ਜਿਵੇਂ ਜਿਵੇਂ ਰਣਜੀਤ ਬਾਵੇ ਦਾ ਗੀਤ ਆਇਆ ਸੀ, ਕਹਿੰਦਾ ਦੇਖ ਰਕਲੇ ਰੰਗ ਤੇ ਨਾ ਜਾਈ, ਰਹਿਣਾ ਸਹਿਣਾ ਕੇ ਦੇਖ ਮਿੱਤਰਾਂ ਦਾ ਬੱਲੀਏ ਨਾ, ਉਹ ਗੱਲ ਹੋ ਗਈ। ਕੱਲੇ ਸਿੰਗ 'ਚ ਦੇਖ ਕੇ ਨਾ ਮੰਨ ਜੋ ਵੀ ਹੁਣ ਖੁੱਲਾ ਜਾ ਤੇ ਮਾਂ ਦੀ ਧੀ ਦਾ ਇੱਥੋਂ ਦੇਖਿਓ ਕੋਈ ਬਣਤਰ ਹੀ ਇਹੋ ਜਿਹੀ ਥੋੜੀ।
ਨਾ, ਸਿੰਗ ਖੁੱਲਾ ਨਹੀਂ ਹੈਗਾ, ਸਿੰਗ ਨਾ ਇਹਦਾ ਖੜਮਾ ਜਿਹਾ ਵਾਲਾ ਹੈ, ਨਹੀਂ ਤਾਂ ਇਹ ਪਿੱਛੇ ਜਿਹਨੂੰ ਹੁੰਦੇ ਦੇਖ, ਇਹਦੇ ਐਂ ਜਿਹਨੂੰ ਹੈ ਲਾਈਟਾਂ ਜੀਆਂ ਵਾਂਗੂ।
ਹਾਂ, ਥੋੜਾ, ਹਾਂ ਬਿਲਕੁਲ ਬਿਲਕੁਲ। ਹਾਂ, ਬਾਕੀ ਮੱਝ ਦੀ ਜਿਹੜੀ ਬਾਡੀ ਸ਼ੇਪ ਹੈ, ਆਹ ਚੀਜ਼ ਦੇਖ ਸਕਦੇ ਹੋ।
ਨਾਲੇ ਬਾਈ ਆਪਣਾ ਕਿਹੜਾ ਯਾਰ ਵਪਾਰ ਦਾ ਕੰਮ ਹੈ।
ਤਰੀ ਬਾਂਹ, ਤਰੀ ਬਾਂਹ ਇੱਥੇ ਆਹ ਚੀਜ਼ ਤੇ ਆਹ ਪੁੱਠੇ ਦੇ ਬਾਂਹ ਧਰੀ ਲੈ, ਕੱਛ ਤੱਕ ਜਾਂਦੀ ਤੇ ਆਹ ਮੇਨ ਵਾਲਾ ਇੱਥੇ ਇੱਥੇ ਪਾਈ ਆਹ ਚੀਜ਼ ਤੇ, ਜਿਹੜੀ ਚੀਜ਼ ਇੱਥੋਂ ਪਸ਼ੂ ਨੇ ਬੱਚੇ ਨੂੰ ਜਨਮ ਦੇਣਾ, ਇੱਥੋਂ ਜਿਹੜਾ ਮਰਜ਼ੀ ਭਾਰਾ ਬੱਚਾ ਤੁਸੀਂ ਇਹ ਚੀਜ਼ ਤੋਂ ਲੈ ਸਕਦੇ ਹੋ।
ਹਾਂ ਬਾਈ
ਜੇ ਹੁਣ ਪਸ਼ੂ ਦਾ ਪਿੱਛੇ ਹੀ ਇੰਨਾ ਹੋਇਆ ਤਾਂ ਉਹਨੇ ਬੱਚੇ ਨੂੰ ਜਨਮ ਨਹੀਂ ਦੇਣਾ, ਉਹਨੇ ਜਨਮ ਨਹੀਂ ਦੇਣਾ ਨਾ।
ਉਹਨੇ ਕੀ ਦੇਣਾ ਬਾਈ। ਹਾਂ
ਤੇ ਬਾਕੀ ਮੱਝ ਦੀ ਲੱਤਾਂ ਦੀ ਚੌੜਾਈ ਤੇ ਲੇਵੇ ਚੌੜਾਈ, ਇੱਥੋਂ ਦੁੱਧ ਕੱਢਣਾ ਹੈ।
ਆਪਣਾ ਕੋਈ ਹੁਣ ਵਪਾਰ ਦਾ ਕੰਮ ਨਹੀਂ ਹੈਗਾ।
ਹੂੰ,
ਵਪਾਰ ਦਾ ਮਤਲਬ ਹੁੰਦਾ ਵੀ ਦਸ ਕਿੱਲੋ ਵਾਲੀ ਵੀ ਲੈ ਲਈ, ਅੱਠ ਵਾਲੀ ਵੀ ਲੈ ਲਈ, ਫੜ ਲਈ ਵੇਚ ਲਈ, ਉਹ ਕੰਮ ਨਹੀਂ ਹੈਗਾ।
ਵੀ ਫੜ ਲਈ ਵੇਚਤੀ, ਫੜ ਲਈ ਵੇਚਤੀ।
ਆਪਣਾ ਬਰੀਡ ਦਾ ਕੰਮ ਹੈ।
ਮੈਂ ਤਾਂ
ਮੰਨ ਲਾ ਵੀ ਟਾਮਾ ਪਸ਼ੂ ਹੈ, ਟਾਮਾ ਦੋ ਮਹੀਨਾ ਮਗਰ ਇੱਕ ਦੋ ਮਹੀਨਾ ਲੱਗ ਜਾਂਦਾ ਬਾਈ ਭਾਲਣ ਤੇ, ਫਿਰ ਥਿਆਉਂਦੀ ਹੈ, ਫਿਰ ਅਗਲਾ ਅੱਛਾ ਮੂੰਹ ਕਿੱਡਾ ਟੱਟਦਾ ਵੀਹ ਕਿੱਲੋ ਵਾਲੀ ਦਾ, ਫਿਰ ਆਪਾਂ ਆਪਦੇ ਰਿਸਕ ਤੇ ਗੱਭਣ ਲੈਂਦੇ ਆ,
ਮਹੀਨੇ 'ਚ ਇੱਕ ਹੁੰਦੀ ਮਸਾਂ ਹੀ। ਹਾਂ, ਮਤਲਬ ਮੈਨੂੰ ਡੇਢ ਮਹੀਨਾ ਹੋ ਗਿਆ ਤੇਰੇ ਕੋਲ। ਹਾਂ ਹਾਂ, ਤੇ ਫੇਰ ਦੂਜੀ ਗੱਲ ਦੁੱਧ ਤਿਆਰ ਕਰਕੇ ਵੇਚਣਾ, ਵੀਹ ਦੇ ਉਹ ਲੰਘ ਜਾਂਦੇ ਆ।
ਫਿਰ ਹਾਂ ਫਿਰ ਆਪਾਂ ਉਹਦੇ ਵੀਹ ਦਿਨ ਉੱਤੇ ਮੱਥਾ ਮਾਰਦੇ ਆ।
ਬਿਲਕੁਲ ਬਿਲਕੁਲ।
ਹੈਂ,
ਤੇ ਲੈ ਵੀਰ ਦੀਆਂ ਗੱਲਾਂ ਵੀ ਘੈਂਟ ਹੈ, ਮੱਝ ਵੀ ਘੈਂਟ ਹੈ, ਕੱਟੀ ਵੀ ਘੈਂਟ ਹੈ, ਤੇ ਹੁਣ ਬੰਦਾ ਘੈਂਟ ਮੂਹਰੇ ਜਿਹੜਾ ਖਰੀਦਣ ਵਾਲਾ ਉਹ ਦੇਖਦਾ ਕਿਹੜਾ ਮਾਈ ਦਾ ਲਾਲ ਤੇ ਲੈ ਕੇ ਜਾਂਦਾ।
ਆਪਣੇ ਕੋਲੇ ਘੈਂਟ ਹੀ ਆਉਂਦੇ, ਜਿੰਨੇ ਲੈ ਕੇ ਗਏ ਨੇ ਸਾਰੇ ਦਿਲਦਾਰ ਹੀ ਆਏ ਨੇ, ਠੀਕ ਹੈ।
ਹਾਂ, ਬਿਲਕੁਲ ਪਤਾ ਹੀ ਹੈ ਯਾਰ ਹਨਾ ਤਾਂ।
ਇੱਕ ਬੰਦਾ ਵੀ ਆਪਣੇ ਕੋਲੇ ਮਾੜਾ ਨਹੀਂ ਆਇਆ
ਹੂੰ, ਸਹੀ ਹੈ।
ਹੈ। ਸਵਾਦ ਆਇਆ ਪਸ਼ੂ ਵੇਚਣ ਦਾ ਤੇ ਲੈਣ ਵਾਲੇ ਵੀ ਐਡੇ ਖੁਸ਼।
ਉਹਨੂੰ ਵੀ ਉਹਨੂੰ ਵੀ ਮਨ ਖੁਸ਼ ਹੁੰਦਾ ਨਾ, ਆਹ ਚੀਜ਼ ਮਿਲਦੀ ਨਾ ਕਿਤੇ।
ਬਾਗੋ ਬਾਗ ਬਾਈ ਯਾਰ, ਮਿਣ ਕੇ ਕੋਈ ਨਹੀਂ ਦਿੰਦਾ।
ਹਾਂ, ਸਭ ਮੈਂ ਉਹ ਤਾਂ ਪਹਿਲੀ ਗੱਲ ਬੋਲਤੀ ਨਾ, ਉਹ ਉਸੇ ਗੱਲ ਦਾ ਦੁੱਖ ਹੈ।
ਹੁਣ ਕੱਲ ਵੀਡੀਓ ਆਪਣੀਆਂ ਵੀਡੀਓ ਦੇਖਦੇ ਨੇ ਲੋਕ।
ਹੂੰ
ਹੁਣ ਆਪਾਂ ਕੱਲ ਜਦੋਂ ਰਿੰਗ 'ਚ ਉਤਰੇ, ਜਿਹੜੇ ਬੰਦੇ ਦਾ ਝੋਟਾ ਪਹਿਲੇ ਨੰਬਰ ਤੇ ਆਇਆ, ਉਹ ਕਹਿੰਦਾ ਬਾਪੂ ਸਾਨੂੰ ਤਾਂ ਤੈਥੋਂ ਹੀ ਡਰ ਲੱਗੀ ਗਿਆ
ਹੂੰ ਹੂੰ ਹਾਂ ਵੀ ਕਿਤੇ ਕਰੂ ਕੁਛ। ਆ ਜਾ, ਦਿਖਾਈਏ ਕੱਟਾ, ਕੱਟਾ ਦਿਖਾਈਏ ਤੇਰਾ।
ਵੀ ਇਹਨੇ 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 ਜਿੱਤਣ ਨਹੀਂ ਦੇਣਾ ਕਿਸੇ ਨੂੰ। ਉਹ ਮੈਂ ਕਿਹਾ ਵੀਰੇ ਮੇਰਾ ਮੰਨ ਲਾ ਤੁਹਾਡਾ ਰੱਬ ਤੁਹਾਡੇ ਨਾਲ ਸੀ, ਮੇਰਾ ਰੱਬ ਮੇਰੇ ਨਾਲ ਹੈ।
ਹਾਂ, ਹੂੰ ਆਹ ਕੱਟਾ ਸੀ ਮਿੱਤਰੋ, ਕੋਟ ਅੱਡੇ ਕਲਾਂ ਦੇ ਮੇਲੇ ਤੇ ਖੀਰੇ ਕੈਟਾਗਰੀ ਚ ਪਾਇਆ ਸੀ ਬਾਈ ਨੇ। ਕਿਹੜੇ ਨੰਬਰ ਤੇ ਲੱਗ ਗਿਆ ਜਿਸ ਕਾਰਨ ਇਹ?
ਸੱਤਵੇਂ ਤੇ ਬਾਈ,
ਇਹ ਸੱਤਵੇਂ ਤੇ ਲੱਗ ਗਿਆ। ਤੇ ਉਮਰ ਕਿੰਨੀ ਦੀ ਕੱਟੇ ਹਜੇ?
ਇਹ ਸੋਲਾਂ ਮਹੀਨੇ ਦਾ।
ਸੋਲਾਂ ਮਹੀਨੇ ਦਾ। ਹਾਲਾਂਕਿ
ਇਹਦੀ ਮਾਂ ਦਾ ਦੁੱਧ ਛੱਬੀ ਕਿਲੋ ਪਲੱਸ ਹੈ।
ਅੱਛਾ, ਤੇ ਫਾਦਰ ਸਾਈਡ ਤੋਂ ਕਿਹੜਾ ਗਿਆ?
ਹਾਂ, ਇਹ ਐਮ ਚਾਰ ਸੌ ਛਿਆਹਠ ਦਾ।
ਐਮ ਚਾਰ ਛਿਆਹਠ ਦਾ ਗਿਆ। ਤੇ
ਇਹ ਨਾ ਮੇਲੇ ਤੇ ਨਰਵਸ ਹੋ ਗਿਆ, ਫਸਟ ਤਾਂ ਇਹੀ ਸੀਗਾ, ਇਹ ਟੈਸਟੀਕਲ ਚੜਾ ਗਿਆ ਉਹਦੇ ਕਰਕੇ।
ਹਾਂ, ਠੀਕ ਹੈ, ਠੀਕ ਹੈ। ਉਹਦਾ ਕਰਕੇ ਥੋੜੀ ਹਾਂ, ਜਿਹੜਾ ਪਸ਼ੂ ਘਰੋਂ ਘੱਟ ਕੱਢਾ।
ਹਾਂ, ਉਹਨਾਂ ਨੇ ਉਹਨਾਂ ਉਹਨਾਂ ਨੇ ਨਾ ਮੱਥਾ ਬਹੁਤ ਮਾਰਿਆ ਜੱਜ ਨੇ, ਮੰਨ ਲਾ ਵੀ ਵੀ ਦੱਬ ਕੇ ਦੇਖੋ ਵੀ ਕੀ ਹੈ ਇਹ ਕਰਜੇ, ਠੀਕ ਹੈ।
ਹੂੰ ਹੂੰ ਠੀਕ ਹੈ।
ਪਰ ਪਹਿਲੇ ਦਸ ਚ ਆਉਣਾ ਪਚਵੰਜਾ ਝੋਟਾਂ ਚ ਵੀਰੇ, ਉਹ ਵੀ ਬਹੁਤ ਵੱਡੀ ਗੱਲ।
ਬਹੁਤ ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ।
ਹਾਂ
ਠੀਕ ਹੈ, ਚਲੋ ਫਿਰ ਆਪਣੀ ਵੀਡੀਓ ਬਹੁਤੀ ਲੰਬੀ ਹੋਈ ਜੂ ਨਾ, ਤੇ ਧੰਨਵਾਦ ਵੀਰੇ ਤੇਰਾ।
ਹਾਂਜੀ ਵੀਰੇ, thank you ਬਾਈ।
ਤੇ ਜਿਹੜੇ ਭਰਾ ਨੂੰ ਆਊ ਮਨ ਨੂੰ ਗੱਲ ਲੜੂਗੀ ਤੇ ਬਾਈ ਦਾ ਸੰਪਰਕ ਕਰ ਲੂ। ਮੱਝ ਬਾਰੇ ਕੱਟਾ ਨਾਟ ਫਾਰ ਸੇਲ ਆ, ਕੋਈ ਵੇਚਣਾ ਨਹੀਂ, ਸਿਰਫ ਮੱਝ ਹੀ ਵੇਚਣੀ, ਵੈਸੇ ਸ਼ੌਕ ਨੂੰ ਤੁਹਾਨੂੰ ਦਿਖਾਇਆ ਸੀ ਕੱਟਾ।
ਹਾਂ ਠੀਕ ਹੈ ਬਾਈ, ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ ਜੀ।